ਲਓ ਜੀ ਦੋਸਤੋ, ਜੇ ਤੁਸੀਂ ਆਪਣੇ ਘਰ ਚੋਂ ਨਿਕਲੇ ਹੋ ਚੱਪਲਾਂ ਲੈਣ ਵਾਸਤੇ, ਬੂਟ ਲੈਣ ਵਾਸਤੇ, ਤਾਂ ਇੱਕ ਮਾਲ ਦੀ ਤਰ੍ਹਾਂ ਹੀ ਇੱਕ ਸ਼ੋਰੂਮ ਖੁੱਲ੍ਹ ਚੁੱਕਿਆ ਹੁਸ਼ਿਆਰਪੁਰ ਦੇ ਪ੍ਰਹਲਾਦ ਨਗਰ ਦੇ ਵਿੱਚ, ਤੇ ਕਿਤੇ ਵੀ ਭਟਕਣ ਦੀ ਲੋੜ ਨਹੀਂ ਹੈ। ਸਿੱਧੇ ਉੱਥੇ ਪਹੁੰਚੋ ਤੇ ਆਪਣੀ ਮਨਪਸੰਦ ਦੇ ਸ਼ੂਜ਼ ਬੱਚਿਆਂ ਦੇ ਤੇ ਵੱਡਿਆਂ ਦੇ, ਲੇਡੀਜ਼ ਦੇ, ਜੈਂਟਸ ਦੇ, ਹਰ ਤਰ੍ਹਾਂ ਦੇ ਸ਼ੂਜ਼ ਤੇ ਚੱਪਲਾਂ ਤੁਹਾਨੂੰ ਮਿਲਣਗੀਆਂ, ਉਹ ਵੀ ਬੜੇ ਦਿਲਚਸਪ ਰੇਟ ਦੇ ਵਿੱਚ। ਥੋੜ੍ਹੀ ਜਾਣਕਾਰੀ ਦੇ ਦਿਓ ਕਿ ਕੀ ਕੀ ਤੁਹਾਡੇ ਕੋਲ ਵੈਰਾਈਟੀ ਰੱਖੀ ਹੋਈ ਹੈ ਜੀ।
ਮਾਰਕੀਟ 'ਚ ਇਹੀ 1200 ਦਾ ਮਿਲਦਾ, ਆਪਾਂ ਸਿਰਫ 500 ਦਾ ਦੇ ਰਹੇ ਹਾਂ।
ਅੱਛਾ ਜੀ, ਲਓ ਜੀ, 1200 ਦਾ ਜਿਹੜਾ ਸ਼ੂਜ਼ ਹੈ ਸਿਰਫ 500 ਰੁਪਏ ਦੇ ਵਿੱਚ। ਹਾਂਜੀ,
ਇਹ ਨੋਰਮਲ ਬੰਦਾ ਵੀ ਲੈ ਸਕਦਾ, ਸਿਰਫ 300 ਰੁਪਏ ਦਾ ਹੈ।
ਸਿਰਫ 300 ਰੁਪਏ ਦਾ ਸ਼ੂਜ਼, ਕਮਾਲ ਹੋ ਗਈ ਹੈ ਜੀ। ਪ੍ਰਹਲਾਦ ਨਗਰ ਦੇ ਵਿੱਚ ਮਿੰਟੂ ਸ਼ੂ ਸਟੋਰ ਜਿਹੜਾ, ਉੱਥੇ ਇਹ ਜਿਹੜੇ ਸ਼ੂਜ਼ ਨੇ ਵੱਖ-ਵੱਖ ਰੰਗਾਂ ਦੇ ਵਿੱਚ, ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਉਪਲਬਧ ਨੇ, ਤੇ ਪਹੁੰਚੋ ਇੱਥੇ ਤੇ ਸ਼ੂਜ਼ ਲੈ ਕੇ ਆਪਣੇ ਹੱਸਦੇ ਖੇਡਦੇ ਘਰਾਂ ਨੂੰ ਜਾਓ ਤੇ ਸ਼ੂਜ਼ ਪਾ ਕੇ ਜਾਓ। ਹਾਂਜੀ,
ਆਹ ਸਭ ਤੋਂ 260 ਰੁਪਏ ਦਾ, 60 ਦਾ
260 ਦਾ, 260 ਰੁਪਏ ਦਾ ਜੀ।
ਬਾਈ ਸਲੀਪਰ।
ਹਾਂਜੀ
ਇਹੀ ਮਾਰਕੀਟ 'ਚ 400-500 ਦੇ ਆ, ਆਪਾਂ 200 ਦੇ ਦੇ ਰਹੇ ਹਾਂ।
ਹਾਂਜੀ, ਲਓ ਜੀ, ਸਲੀਪਰ ਜਿਹੜੇ ਨੇ ਹਰ ਕੋਈ ਇਨਸਾਨ ਪਾਉਂਦਾ, ਹਰ ਬੰਦਾ ਪਾਉਂਦਾ, ਬਜ਼ੁਰਗ ਪਾਉਂਦਾ, ਤੇ ਇਹ ਸਲੀਪਰ ਪਾ ਕੇ ਸੈਰ ਵੀ ਕਰਦੇ ਨੇ। ਤੇ ਹੁੰਮ ਹੁਮਾ ਕੇ ਪਹੁੰਚੋ ਤੇ ਸਿਰਫ 200 ਰੁਪਏ ਦੇ ਵਿੱਚ ਸਲੀਪਰ ਜਿਹੜਾ ਇਹ ਤੁਹਾਨੂੰ ਮਿਲੇਗਾ ਇਸ ਮਿੰਟੂ ਸ਼ੂ ਸਟੋਰ ਤੋਂ। ਹਾਂਜੀ, ਇਹ ਬੱਚਿਆਂ ਦੇ ਸ਼ੂਜ਼ ਕਿੰਨੇ ਕਿੰਨੇ ਦੇ ਨੇ ਜੀ?
100 ਤੋਂ ਸਟਾਰਟਿੰਗ ਹੈ ਜੀ, 100 ਦਾ ਕਿਤੇ ਵੀ ਨਹੀਂ ਮਿਲਣਾ।
100 ਤੋਂ ਸਟਾਰਟਿੰਗ। ਅੱਛਾ ਜੀ, ਤੇ ਬਹੁਤ ਹੀ ਰੀਜ਼ਨੇਬਲ ਰੇਟ ਨੇ। ਤੇ ਆਹ ਗਰਲਿਸ਼ ਸ਼ੂ ਜਿਹੜੇ ਪਿੰਕ ਕਲਰ, ਜੋ ਲੜਕੀਆਂ ਦਾ ਇੱਕ ਮਨਪਸੰਦ ਕਲਰ ਹੁੰਦਾ ਪਿੰਕ ਕਲਰ, ਇਹ ਕਿੰਨੇ ਦਾ ਸ਼ੂਜ਼ ਹੋਏਗਾ ਜੀ?
ਇਹ 450 ਦਾ ਹੈ ਜੀ।
450 ਦਾ।
ਹਾਂਜੀ, ਮਾਰਕੀਟ ਦਾ 700 ਤੋਂ ਘੱਟ ਨਹੀਂ।
ਮਾਰਕੀਟ ਵਿੱਚ ਕੀ ਪ੍ਰਾਈਸ ਹੋਏਗਾ ਇਹਦਾ? ਇਹ ਜੁੱਤੀ ਹੈ, ਇਹ ਕੀ ਰੇਟ ਦੇ ਵਿੱਚ ਹੈ ਜੀ?
ਇਹ 300 ਰੇਟ 'ਚ ਆ।
300 ਦੇ ਵਿੱਚ।
ਹਾਂਜੀ, ਸਾਰੀਆਂ ਚੱਪਲਾਂ, ਡਿਜ਼ਾਈਨਰ ਚੱਪਲਾਂ, ਸਭ ਕੁਛ ਆ।
ਹਾਂਜੀ
ਅਤੇ ਸਾਡੀ ਇਹ ਹੈ ਕਿ ਦੁਕਾਨ ਲੋਕਾਂ ਦੀ ਖੁੱਲ੍ਹਦੀ 9 ਵਜੇ ਅਤੇ 10 ਵਜੇ ਤੱਕ ਹੱਦ ਬੰਦ ਹੋ ਜਾਂਦੀ ਆ।
ਹਾਂਜੀ ਹਾਂਜੀ,
ਸਾਡੇ ਤੋਂ ਕਸਟਮਰ ਚਾਹੇ ਰਾਤੀ 2 ਵਜੇ ਆਵੇ, ਚਾਹੇ 3 ਵਜੇ ਆਵੇ, ਅਸੀਂ ਉਹਨੂੰ ਕੱਢ ਕੇ ਦੇਵਾਂਗੇ ਸਮਾਨ, ਚਾਹੇ ਬਾਹਰੋਂ ਆਏ।
ਠੀਕ ਹੈ ਜੀ। 24 ਘੰਟੇ ਦੀ ਸਰਵਿਸ ਵੀ ਇੱਥੇ ਮਿਲੇਗੀ ਜੀ। ਬੜੇ ਹੀ ਸਜਾਵਟੀ ਢੰਗ ਨਾਲ ਇੱਥੇ ਰੱਖੀਆਂ ਹੋਈਆਂ ਨੇ। ਤੇ ਇਹ ਜਿਹੜੀ ਜੁੱਤੀ ਤੁਹਾਡੇ ਹੱਥ ਵਿੱਚ ਫੜੀ ਹੋਈ ਹੈ ਜੀ, ਇਹ ਕੀ ਕੋਸਟ ਕਰਦੀ ਹੈ?
ਇਹ 400 ਰੁਪਏ ਕੋਸਟ ਕਰਦੀ ਆ।
ਆਪਣਾ ਐਡਰੈਸ ਇੱਕ ਵਾਰੀ ਦੱਸ ਦਿਓ ਜੀ ਸਾਡੇ ਦੇਖ ਰਹੇ ਦਰਸ਼ਕਾਂ ਨੂੰ।
ਇਹ ਪੁਰਾਣੀ ਕਮੇਟੀ ਦੇ ਕੋਲ ਪ੍ਰਹਲਾਦ ਨਗਰ ਆ। ਇਹ ਰਾਮਾ ਰਿਫਰੈਸ਼ਮੈਂਟ ਤੋਂ ਸਾਹਮਣੇ ਵਾਲੀ ਗਲੀ 'ਚ ਆ ਮਿੰਟੂ ਚੱਪਲ ਸਟੋਰ।
ਠੀਕ ਹੈ।
ਹਾਂਜੀ।
ਲਓ ਜੀ, ਮਿੰਟੂ ਚੱਪਲ ਸਟੋਰ ਤੇ ਪਹੁੰਚੋ ਤੁਸੀਂ। ਇੱਥੇ ਆ ਕੇ ਕਿਸੇ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਹੈ, ਚੱਪਲ ਚਾਹੀਦੇ ਨੇ, ਬੱਚਿਆਂ ਦੇ ਸ਼ੂਜ਼ ਚਾਹੀਦੇ ਨੇ, ਲੇਡੀਜ਼ ਚੱਪਲ ਚਾਹੀਦੀ ਹੈ, ਲੇਡੀਜ਼ ਸੈਂਡਲ ਚਾਹੀਦੇ ਨੇ, ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਅਵੇਲੇਬਲ ਹੈ ਔਰ 24 ਘੰਟੇ ਦੀ ਜਿਹੜੀ ਸਰਵਿਸ ਮਿਲ ਰਹੀ ਹੈ। ਕਿਸੇ ਵੇਲੇ ਵੀ ਆਓ, ਰਾਤ ਦੇ 12 ਵਜੇ ਆਓ, ਰਾਤ ਦੇ 2 ਵਜੇ ਆਓ, ਸਵੇਰ ਦੇ 5 ਵਜੇ ਆਓ ਤੇ ਇੱਥੇ ਪਹੁੰਚ ਕੇ ਆਪਣੀ ਮਨਪਸੰਦ ਦੀ ਜੁੱਤੀ ਜ਼ਰੂਰ ਲੈ ਕੇ ਜਾਓ।